ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਪਾਲਕ ਦੀ healthy tasty sabzi। ਤੇਲ ਗਰਮ ਰੱਖਿਆ ਹੈ, ਇਹਦੇ ਵਾਸਤੇ ਆਪਾਂ ਕੁਛ ਸੁੱਕੇ ਮਸਾਲੇ ਲਏ, ਜੀਰਾ ਲੈ ਲਿਆ, ਦਾਲਚੀਨੀ ਲੈ ਲਈ, ਕਾਲੀਆਂ ਮਿਰਚਾਂ, ਲੌਂਗ, ਬੜੀ ਇਲਾਇਚੀ, ਤੇਜ਼ ਪੱਤਾ। ਤੇ ਇਹ ਜਿਹੜੇ ਸਾਬਤੇ ਮਸਾਲੇ ਆਪਾਂ ਪਾਉਣੇ, ਇਹਨਾਂ ਦੇ ਨਾਲ ਦਾਲ ਸਬਜ਼ੀ ਦਾ ਟੇਸਟ ਜਿਹੜਾ ਦੋ ਗੁਣਾ ਵੱਧ ਜਾਂਦਾ ਆ। ਤੇ ਦਾਲਚੀਨੀ ਦਾ ਆਪਣਾ ਟੇਸਟ ਆ, ਤੇਜ਼ ਪੱਤੇ ਦਾ ਆਪਣਾ ਆ, ਕਾਲੀ ਮਿਰਚ ਲੌਂਗ ਦਾ ਅਲੱਗ-ਅਲੱਗ ਟੇਸਟ ਆ। ਤੇ ਪਹਿਲਾਂ ਆਪਾਂ ਜਿਹੜੇ ਆ ਸਾਬਤੇ ਮਸਾਲੇ ਪਾ ਲਏ ਆ, ਸਾਬਤੇ ਮਸਾਲਿਆਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਤੇ ਫਿਰ ਆਪਾਂ ਹਰਾ ਤੇ ਸੁੱਕਾ ਪਿਆਜ਼ ਕੱਟ ਕੇ ਪਾ ਦਿੱਤਾ ਆ ਤੇ ਇਹਨੂੰ ਆਪਾਂ ਪਕਾ ਲੈਂਦੇ ਆ। ਤੇ ਪਾਲਕ ਆਪਾਂ ਨੂੰ ਪਤਾ ਹੀ ਆ ਕਿ ਜਿਹੜੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀ ਆ, ਖੂਨ ਨੂੰ ਵਧਾਉਂਦੀ ਆ ਇਹ। ਤੇ ਪਾਲਕ ਅਗਰ ਖੂਨ ਘੱਟ ਆ, ਪਾਲਕ ਦੇ 5-4 ਪੱਤੇ ਤਾਜ਼ੇ ਜਿਹੜੇ ਲੈ ਕੇ ਉਹਨਾਂ ਨੂੰ ਉਬਾਲ ਕੇ ਤੇ ਉਹਨਾਂ ਨੂੰ ਗ੍ਰਾਈਂਡ ਕਰਕੇ ਸਮੇਤ ਪਾਲਕ ਪਾਣੀ ਇੱਦਾਂ ਹੀ ਉਹਦਾ ਪੀ ਲਓ, ਮਾੜਾ ਜਿਹਾ ਨਮਕ ਪਾ ਕੇ, ਤੇ ਖੂਨ ਇਹਦੇ ਨਾਲ ਆਪਣਾ ਕਾਫੀ ਜਿਹੜਾ ਵੱਧ ਜਾਂਦਾ ਆ। ਪਾਲਕ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਆ, ਬਹੁਤ ਫਾਇਦੇਮੰਦ ਆ। ਤੇ ਪਿਆਜ਼ ਜਿਹੜਾ ਪੱਕ ਗਿਆ ਆ, ਹੁਣ ਆਪਾਂ ਪਾ ਦਿੰਨੇ ਆ ਜੀ ਹਰੀਆਂ ਮਿਰਚਾਂ, ਜਿੰਨਾ ਕੁ ਆਪਾਂ ਲੂਣ ਮਿਰਚ ਖਾਂਦੇ ਉਨਾ ਕੁ। ਤੇ 2 ਟਮਾਟਰ ਵੱਡੇ ਕੱਟ ਕੇ ਮੈਂ ਪਾ ਦਿੱਤੇ ਆ ਤੇ ਇਹਨਾਂ ਨੂੰ ਵੀ ਆਪਾਂ ਪਕਾਉਣਾ ਆ ਚੰਗੀ ਤਰ੍ਹਾਂ। ਤੇ ਵੀਡੀਓ ਤੁਹਾਨੂੰ ਪਤਾ ਹੀ ਆ ਵੀ ਅਸੀਂ ਜਿਹੜੀ ਵੀ ਕੋਈ ਵੀਡੀਓ ਬਣਾਉਂਦੇ ਆ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ ਤੇ ਛੋਟੀ ਰੱਖਣ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਸਧਾਰਨ ਤਰੀਕੇ ਨਾਲ ਬਣਾਉਂਦੇ ਆ। ਤੇ ਦੇਖੋ ਟਮਾਟਰ ਜਿਹੜੇ ਆਪਣੇ ਥੋੜ੍ਹੇ ਪੱਕ ਗਏ ਆ ਤੇ ਹੁਣ ਇਹਦੇ ਵਿੱਚ ਆਪਾਂ ਅਦਰਕ ਲਸਣ ਜਿਹੜਾ ਉਹ ਵੀ ਪਾ ਦਿੱਤਾ ਆ। ਤੇ ਇਹ ਮੈਂ ਜਿਹੜਾ ਚੌਪ ਕੀਤਾ ਆ ਅਦਰਕ ਲਸਣ ਦੋਨੋਂ ਚੀਜ਼ਾਂ ਇਕੱਠੀਆਂ ਜਿਹੜੀਆਂ, ਤੇ ਇਹਨੂੰ ਵੀ ਆਪਾਂ ਪਕਾ ਲੈਂਦੇ ਹਾਂ। ਅਦਰਕ ਲਸਣ ਵੀ ਆਪਾਂ ਨੂੰ ਬਹੁਤ ਫਾਇਦੇ ਦਿੰਦਾ, ਹਰ ਇੱਕ ਦਾਲ ਸਬਜ਼ੀ ਵਿੱਚ ਆਪਾਂ ਨੂੰ ਪਾਉਣਾ ਹੀ ਚਾਹੀਦਾ ਇਹ। ਤੇ ਇਹਨੂੰ ਆਪਾਂ ਮਿਕਸ ਕਰਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਥੋੜ੍ਹੇ ਸੁੱਕੇ ਮਸਾਲੇ ਜਿਹੜੇ ਆਪਾਂ ਪਾਉਣੇ ਆ। ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਣੇ, ਸਾਬਤੇ ਪਾਤੇ ਆ, ਮਿਰਚ ਆਪਾਂ ਹਰੀ ਪਾਤੀ ਆ ਤੇ ਸਿਰਫ ਲੂਣ ਪਾਇਆ ਤੇ ਆਪਾਂ ਪਾਤੀ ਹਲਦੀ। ਤੇ ਇਹਨੂੰ ਆਪਾਂ ਕਰਦੇ ਆ ਮਿਕਸ। ਤੇ ਬਹੁਤ ਹੀ ਜਿਹੜੀ ਆਪਣੀ ਸਿਹਤ ਵਾਸਤੇ, ਖੂਨ ਵਾਸਤੇ ਤੇ ਜਿਹੜੀ ਪਾਲਕ ਵਾ ਵਧੀਆ ਹੁੰਦੀ ਆ। ਜਦੋਂ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੀ ਚੀਜ਼ ਮੌਸਮ ਵਾਲੀ ਹੋਵੇ, ਤਾਜ਼ੀ ਮਿਲਦੀ ਹੋਵੇ ਤੇ ਉਹ ਆਪਾਂ ਨੂੰ ਖਾਣੀ ਚਾਹੀਦੀ ਹੈ ਜੀ ਜ਼ਰੂਰ। ਅਸੀਂ ਦਾਲ ਸਬਜ਼ੀ ਕੋਈ ਵੀ ਬਣਾਈਏ ਤੇ ਉਹਦੇ ਵਿੱਚ ਵੀ ਅਸੀਂ ਪਾਲਕ ਜਿਹੜੀ ਜ਼ਰੂਰ ਪਾਈਦੀ ਆ। ਇਹ ਤਾਂ ਆਪਾਂ ਇਕੱਲੀ ਸਬਜ਼ੀ ਬਣਾਉਣ ਲੱਗੇ ਆ ਨਾ, ਭੁਰਜੀ ਆਲੂ ਪਾਲਕ ਦੀ, ਤੇ ਪਰ ਵੈਸੇ ਵੀ ਅਸੀਂ ਜਦੋਂ ਵੀ ਕੋਈ ਦਾਲ ਸਬਜ਼ੀ ਤਰੀ ਕੁਛ ਵੀ ਅਸੀਂ ਬਣਾਉਂਦੇ ਆ ਤੇ ਅਸੀਂ ਜਿਹੜੀ ਪਾਲਕ ਵਾ ਤੇ ਉਹ ਜ਼ਰੂਰ ਅਸੀਂ ਕੱਟ ਕੇ ਪਾਈ ਦੀ। ਦੇਖੋ ਤੜਕਾ ਆਪਣਾ ਜਿਹੜਾ ਤਿਆਰ ਹੋ ਗਿਆ ਆ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਜੀ ਆਲੂ। ਆਲੂਆਂ ਨੂੰ ਆਪਾਂ ਪਾਣੀ ਵਗੈਰਾ ਕੁਛ ਨਹੀਂ ਪਾਉਣਾ, ਇਹਨਾਂ ਨੂੰ 5-7 ਮਿੰਟ ਆਪਾਂ ਆਲੂਆਂ ਨੂੰ ਇੱਦਾਂ ਤੜਕੇ ਦੇ ਵਿੱਚ ਭੁੰਨਣਾ ਆ।
ਇਹ ਮੈਂ ਤਾਂ ਇੱਦਾਂ ਹਰ ਵੀਡੀਓ 'ਚ ਕਹਿੰਦੀ ਆ ਵੀ ਜਿਹੜੀ ਆਪਾਂ ਇੱਦਾਂ ਨਾ ਤੜਕੇ ਦੇ ਵਿੱਚ ਬਿਨਾਂ ਪਾਣੀ ਤੋਂ ਆਲੂ ਹੋਏ, ਮਟਰ ਹੋਏ, ਜਿਹੜੇ ਆਪਾਂ ਇੱਦਾਂ ਤੜਕੇ ਦੇ ਵਿੱਚ ਇਹਨਾਂ ਨੂੰ ਝੱਸਦੇ ਹਾਂ ਚੰਗੀ ਤਰ੍ਹਾਂ ਭੁੰਨਦੇ, ਇਹਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਅਲੱਗ ਹੀ ਹੋ ਜਾਂਦਾ ਆ, ਵੱਖਰਾ ਟੇਸਟ ਹੋ ਜਾਂਦਾ ਹੈ। ਇਸ ਕਰਕੇ ਤੇ ਆਪਾਂ ਆਲੂ ਜਿਹੜੇ ਆ 5-7 ਮਿੰਟ ਜਿਹੜੇ ਥੱਲੇ ਨਹੀਂ ਲੱਗਣ ਦੇਣੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ ਆਲੂਆਂ ਨੂੰ ਤੜਕੇ ਦੇ ਵਿੱਚ। ਲੂਣ ਮਿਰਚ ਵੀ ਇਹਦੇ ਵਿੱਚ ਰਚ ਜਾਂਦਾ ਆ ਤੇ ਦੂਜਾ ਇਹ ਜਿਹੜੇ ਆ ਕਰੰਚੀ ਜੇ ਥੋੜ੍ਹੇ ਹੋ ਜਾਂਦੇ, ਵਧੀਆ ਬਣ ਜਾਂਦੇ ਆ, ਖਾਣ ਨੂੰ ਬਹੁਤ ਟੇਸਟੀ ਲੱਗਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਦੇਖੋ, ਪਹਿਲਾਂ ਆਪਾਂ ਇਕੱਲੇ ਆਲੂਆਂ ਨੂੰ ਹੀ ਸੇਕ ਲਵਾਉਣਾ ਚੰਗੀ ਤਰ੍ਹਾਂ ਤੇ ਸੇਕ ਆਪਣਾ ਜਿਹੜਾ ਫੁੱਲੇ ਆ। ਤੇ ਦੇਖੋ ਆਲੂ ਆਪਾਂ ਇੱਦਾਂ ਇਕੱਲੇ ਪਹਿਲਾਂ ਭੁੰਨੇ, ਹੁਣ ਆਪਾਂ ਪਾਉਣੀ ਆ ਪਾਲਕ ਇਹਦੇ ਵਿੱਚ। ਕੋਈ ਔਖਾ ਨਹੀਂ ਹੈਗਾ, ਬਿਲਕੁਲ ਸੌਖਾ ਤਰੀਕਾ ਆ ਤੇ ਸਰੀਰ ਵਾਸਤੇ ਆਪਣੇ ਬਹੁਤ ਵਧੀਆ ਆ, ਸਿਹਤ ਵਾਸਤੇ ਆਪਾਂ ਨੂੰ ਬਹੁਤ ਫਾਇਦਾ ਦਊਗੀ ਇਹ। ਤੇ ਬਸ ਪਹਿਲਾਂ ਇਹਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ, ਧੋ ਲਓ, ਕੱਟ ਲਓ ਤੇ ਫਿਰ ਇਹਨੂੰ ਆਪਾਂ ਪਾ ਲੈਣਾ। ਬਸ ਵੈਸੇ ਕੜਾਹੀ ਇੱਦਾਂ ਭਰ ਗਈ ਆ, ਪਾਲਕ ਆਪਣੀ ਬਹੁਤੀ ਜ਼ਿਆਦਾ ਨਹੀਂ ਹੈਗੀ ਤੇ ਵੈਸੇ ਫੁੱਲ ਜਾਂਦੀ ਹੈ ਇਹ। ਇਹਨੂੰ ਪਹਿਲਾਂ ਮਿਕਸ ਕਰਕੇ ਬਾਕੀ ਦੀ ਜਿਹੜੀ ਰਹਿੰਦੀ ਆ ਤੇ ਉਹ ਵੀ ਆਪਾਂ ਪਾ ਲੈਣੀ। ਦੋ ਕੁ ਗੁੱਛੀਆਂ ਦੇ ਕਰੀਬ ਜਿਹੜੀ ਪਾਲਕ ਆਪਣੇ ਕੋਲ, ਵੱਡੀਆਂ ਦੋ ਗੁੱਛੀਆਂ, ਤੇ ਇਹਨੂੰ ਥੋੜ੍ਹੀ ਜਿਹੀ ਰਲਾ ਲੈਂਦੇ, ਰਲਾ ਕੇ ਜਿਹੜੀ ਰਹਿੰਦੀ ਆ ਉਹਨੂੰ ਵੀ ਪਾ ਦਿੰਦੇ ਆ। ਪਾ ਕੇ ਇਹਨੂੰ ਕਰ ਦਿੰਦੇ ਆ ਮਿਕਸ। ਤੇ ਪਹਿਲਾਂ ਆਪਾਂ ਸੇਕ ਜਿਹੜਾ ਜ਼ਿਆਦਾ ਰੱਖਣਾ, ਕਿਉਂਕਿ ਪਾਲਕ ਦੇ ਵਿੱਚ ਜਿਹੜਾ ਜੂਸ ਹੁੰਦਾ, ਪਾਣੀ ਹੁੰਦਾ, ਜ਼ਿਆਦਾ ਹੁੰਦਾ ਆ। ਇਸ ਕਰਕੇ ਪਾਣੀ ਪਾਲਕ ਚੋਂ ਬਹੁਤ ਜ਼ਿਆਦਾ ਨਿਕਲਣਾ, ਪਾਣੀ ਆਪਾਂ ਪਾਇਆ ਬਿਲਕੁਲ ਨਹੀਂ ਹੈਗਾ। ਪਾਲਕ ਵੀ ਮੈਂ ਛਾਣਨੀ 'ਚ ਰੱਖੀ ਉਹ ਧੋ ਕੇ, ਤਾਂ ਕਿ ਪਾਣੀ ਜਿਹੜਾ ਸਾਰਾ ਇਹਦਾ ਨਿਚੜ ਜਾਵੇ। ਤੇ ਇੱਦਾਂ ਮਿਕਸ ਕਰ ਲਈ ਆ। ਦੇਖੋ ਥੋੜ੍ਹੀ ਥੱਲੇ ਹੋ ਗਈ ਆ, ਜਿੱਦਾਂ ਸੇਕ ਲੱਗਣਾ ਥੱਲੇ ਹੋ ਜਾਣਾ ਆ। ਪਹਿਲਾਂ ਜ਼ਿਆਦਾ ਲੱਗਦੀ ਆ, ਬਣ ਕੇ ਬਿਲਕੁਲ ਥੋੜ੍ਹੀ ਜਿਹੀ ਹੋ ਜਾਂਦੀ ਹੁੰਦੀ ਇਹ। ਤੇ ਹੁਣ ਜਿਹੜੀ ਰਹਿੰਦੀ ਉਹ ਵੀ ਆਪਾਂ ਪਾ ਦਿੰਨੇ ਆ। ਪਾ ਕੇ ਤੇ ਇਹਨੂੰ ਵੀ ਮਿਕਸ ਕਰਦੇ ਆ, ਕਰਕੇ ਫਿਰ ਇਹਨੂੰ ਆਪਾਂ ਦੇਣਾ ਢੱਕ। ਦੇਖੋ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਏ ਹੈਗੇ, ਖੜੇ ਮਸਾਲੇ ਆਪਾਂ ਸਾਬਤੇ ਮਸਾਲੇ ਪਹਿਲਾਂ ਪਾ ਲਏ ਆ ਵਿੱਚ, ਤੇ ਬਾਅਦ 'ਚ ਆਪਾਂ ਕੋਈ ਮਸਾਲਾ ਨਹੀਂ ਇਹਦੇ ਵਿੱਚ ਪਾਇਆ, ਸਿਰਫ ਹਲਦੀ, ਲੂਣ ਤੇ ਮਿਰਚ। ਲਓ ਜੀ, ਇੱਦਾਂ ਮਿਕਸ ਕਰਕੇ ਤੇ ਇਹਨੂੰ ਆਪਾਂ ਢੱਕ ਦਿੰਨੇ ਆ। ਜ਼ਰੂਰ ਬਣਾਇਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਸਾਡੀ ਜਿਹੜੀ ਰੈਸਪੀ ਹੁੰਦੀ ਕਿੱਦਾਂ ਦੀ ਲੱਗੀ ਤੁਹਾਨੂੰ, ਕਿੱਥੋਂ ਤੁਸੀਂ ਦੇਖਦੇ ਆ ਜਿਹੜੀ ਸਾਡੀ ਵੀਡੀਓ ਦੇਖਦੇ ਆ, ਕਿਹੜੀ ਜਗ੍ਹਾ ਤੋਂ ਦੇਖਦੇ ਆ, ਕਮੈਂਟ ਕਰਕੇ ਦੱਸਿਆ ਕਰੋ। ਕਿੱਦਾਂ ਦੀ ਸਾਡੀ ਰੈਸਪੀ ਵੀਡੀਓ ਲੱਗਦੀ ਉਹ ਵੀ ਦੱਸਿਆ ਕਰੋ ਕਮੈਂਟ ਕਰਕੇ। ਤੇ ਦੇਖੋ ਪਾਣੀ ਜਿਹੜਾ ਪਾਲਕ ਦੇ ਵਿੱਚੋਂ ਕਿੰਨਾ ਨਿਕਲਿਆ ਆ, ਠੀਕ ਆ, ਬਹੁਤ ਪਾਣੀ ਨਿਕਲ ਆਉਂਦਾ ਪਾਲਕ ਦੇ ਵਿੱਚੋਂ।
ਤੇ ਇਹਨੂੰ ਆਪਾਂ ਸੇਕ ਆਪਣਾ ਫੁੱਲ ਆ, ਘੱਟ ਨਹੀਂ ਕੀਤਾ ਆਪਾਂ। ਪਾਲਕ ਪਾਉਣ ਤੋਂ ਬਾਅਦ ਸੇਕ ਆਪਣਾ ਫੁੱਲ ਆ ਗੈਸ ਜਿਹੜਾ। ਤੇ ਦੇਖੋ ਪਹਿਲਾਂ ਨਾਲੋਂ ਕਾਫੀ ਘੱਟ ਗਿਆ ਪਾਣੀ, ਥੱਲੇ ਵੀ ਨਹੀਂ ਲੱਗਣ ਦੇਣਾ ਇਹਨੂੰ ਤੇ ਵਿੱਚ ਵਿੱਚ ਇਹਨੂੰ ਹਿਲਾਉਂਦੇ ਰਹਿਣਾ। ਵੀਡੀਓ ਆਪਾਂ ਪੂਰੀ ਨਹੀਂ ਬਣਾ ਸਕਦੇ, ਪੂਰੀ ਬਣਾਈਏ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਤੇ ਦੇਖੋ ਕਾਫੀ ਪਾਣੀ ਜਿਹੜਾ ਸੁੱਕ ਗਿਆ ਆ। ਹੁਣ ਜਿਹੜੇ ਆ ਸਾਬਤੇ ਮਸਾਲੇ ਉੱਪਰ ਦਿਸਦੇ ਆਪਾਂ ਨੂੰ, ਇਹ ਕੱਢ ਦਿੰਨੇ ਆਪਾਂ। ਤੇਜ ਪੱਤਾ ਕੱਢਤਾ ਆ, ਦਾਲਚੀਨੀ ਦਾ ਟੁਕੜਾ ਆਪਾਂ ਉਹ ਵੀ ਕੱਢ ਦਿੰਨੇ, ਕਿਉਂਕਿ ਇਹਦਾ ਜੋ ਵੀ ਇਹਦਾ ਟੇਸਟ ਉਹ ਤਾਂ ਵਿੱਚ ਆ ਗਿਆ ਸਬਜ਼ੀ ਦੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿੰਨੇ ਆ। ਇਲਾਇਚੀ ਵੀ ਕੱਢ ਦਿੰਨੇ ਆ ਵੱਡੀ। ਲਓ ਜੀ, ਫਿਰ ਢੱਕ ਦਿੱਤਾ ਆਪਾਂ ਇਹਨੂੰ। ਲਓ ਜੀ, ਸਬਜ਼ੀ ਆਪਣੀ ਜਿਹੜੀ ਬਣ ਗਈ ਆ। ਤੇ ਹਰਾ ਧਨੀਆ ਇਹਦੇ ਵਿੱਚ ਆਪਾਂ ਸਿਰਫ ਮਹਿਕ ਵਾਸਤੇ ਪਾਉਣਾ ਆ, ਮਹਿਕ ਇਹਦੇ ਨਾਲ ਬਹੁਤ ਸੋਹਣੀ ਆਉਂਦੀ ਆ। ਤੇ ਇਹਨੂੰ ਪਾ ਕੇ ਇਹਨੂੰ ਵੀ ਆਪਾਂ ਮਿਕਸ ਕਰਕੇ ਤੇ ਜਰੀ ਕੁ ਢੱਕ ਦਿੰਨੇ ਆ ਤਾਂ ਕਿ ਸਬਜ਼ੀ ਦੇ ਵਿੱਚ ਇਹਦਾ ਜਿਹੜਾ ਟੇਸਟ ਆਪਣਾ ਚਲੇ ਜਾਵੇ। ਤੇ ਢੱਕ ਕੇ ਸਬਜ਼ੀ ਆਪਣੀ ਤਿਆਰ ਵਾ। ਤੇ ਫਿਰ ਆਪਾਂ ਇਹਨੂੰ ਥੋੜ੍ਹੀ ਜਿਹੀ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾ ਲਾਂਗੇ। ਸਿਹਤ ਵਾਸਤੇ ਵੀ ਵਧੀਆ ਆ ਤੇ ਵੈਸੇ ਵੀ ਬਹੁਤ ਟੇਸਟੀ ਇਹ ਬਣਦੀ ਆ। ਲਓ ਜੀ, ਸਬਜ਼ੀ ਬਿਲਕੁਲ ਤਿਆਰ। ਹੁਣ ਇੱਕ ਪਲੇਟ 'ਚ ਥੋੜ੍ਹੀ ਜਿਹੀ ਪਾ ਕੇ ਮੈਂ ਦਿਖਾ ਦਊਂਗੀ। ਹੁਣ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਬਣਾਈ ਆ, ਬਹੁਤ ਸੋਹਣੀ ਮਹਿਕ ਇਹਦੀ ਆਂਦੀ ਆ, ਉਨੀ ਇਹ ਟੇਸਟੀ ਖਾਣ ਨੂੰ ਆ ਤੇ ਬਣ ਵੀ ਫਟਾਫਟ ਜਾਂਦੀ ਇਹ। ਆਪਾਂ ਨੂੰ ਪਤਾ ਹੈ ਵੀ ਪਾਲਕ ਨੂੰ ਬਹੁਤਾ ਟਾਈਮ ਨਹੀਂ ਲੱਗਦਾ ਬਣਨੇ ਨੂੰ। ਲਓ ਜੀ, ਅੱਧੀ ਕੁ ਆਪਾਂ ਪਾ ਲਈ ਪਲੇਟ 'ਚ। ਦੇਖੋ ਕਿੰਨੀ ਸੋਹਣੀ ਆਪਣੀ ਸਬਜ਼ੀ ਬਣ ਕੇ ਤਿਆਰ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।